ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਮੈਂਗੋ ਪਾਪੜ। ਆਪਾਂ ਚਾਰ ਮੈਂਗੋ ਲਏ ਆ। ਸਭ ਤੋਂ ਪਹਿਲਾਂ ਇਹਨਾਂ ਦਾ ਛਿਲਕਾ ਉਤਾਰਾਂਗੇ, ਫਿਰ ਇਹਨੂੰ ਬਰੀਕ ਪੀਸ ਕਰਕੇ ਮਿਕਸਰ ਜਾਰ 'ਚ ਪਾਵਾਂਗੇ। ਮੈਂਗੋ ਦੇ ਬਰੀਕ ਪੀਸ ਕਰ ਲਏ। ਹੁਣ ਇਸ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਾਂਗੇ। ਇਸ ਵਿੱਚ ਪਾਣੀ ਬਿਲਕੁਲ ਨਹੀਂ ਪਾਉਣਾ। ਮੈਂਗੋ ਚੰਗੀ ਤਰ੍ਹਾਂ ਗ੍ਰਾਈਂਡ ਹੋ ਗਿਆ। ਪੈਨ 'ਚ ਸਭ ਤੋਂ ਪਹਿਲਾਂ ਪਾਵਾਂਗੇ ਮੈਂਗੋ। ਮੈਂਗੋ ਨੂੰ ਪੈਨ 'ਚ ਪਾ ਲਿਆ, ਫਿਰ ਇਸ ਵਿੱਚ ਪਾਵਾਂਗੇ ਚੀਨੀ। ਚੀਨੀ ਟੇਸਟ ਦੇ ਅਨੁਸਾਰ ਪਾ ਸਕਦੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਚੀਨੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਮੈਂਗੋ 'ਚ। ਹੁਣ ਮੈਂਗੋ ਨੂੰ ਪਕਾਵਾਂਗੇ 10 ਤੋਂ 15 ਮਿੰਟ ਲਈ। ਸਭ ਤੋਂ ਪਹਿਲਾਂ ਚੀਨੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਸ ਨੂੰ ਤੁਸੀਂ ਲੋ ਫਲੇਮ ਤੇ ਵੀ ਪਕਾ ਸਕਦੇ ਹੋ। ਚੀਨੀ ਚੰਗੀ ਤਰ੍ਹਾਂ ਮਿਕਸ ਹੋ ਗਈ। ਹੁਣ ਇਸ ਨੂੰ 10 ਮਿੰਟ ਤੱਕ ਲੋ ਫਲੇਮ ਤੇ ਪਕਾਵਾਂਗੇ। ਮੈਂਗੋ ਚੰਗੀ ਤਰ੍ਹਾਂ ਪੱਕ ਗਿਆ। ਹੁਣ ਇਸ ਵਿੱਚ ਪਾਵਾਂਗੇ ਇਲਾਇਚੀ ਪਾਊਡਰ। ਮੈਂਗੋ ਪੱਕ ਕੇ ਚੰਗੀ ਤਰ੍ਹਾਂ ਤਿਆਰ ਆ। ਇੱਕ ਪਲੇਟ ਲਾਵਾਂਗੇ, ਉਸ ਉੱਪਰ ਥੋੜਾ ਜਿਹਾ ਘਿਓ ਲਾਵਾਂਗੇ। ਪਲੇਟ ਉੱਪਰ ਚੰਗੀ ਤਰ੍ਹਾਂ ਘਿਓ ਨੂੰ ਲਾ ਲਿਆ। ਹੁਣ ਇਸ ਉੱਪਰ ਪਾਵਾਂਗੇ ਮੈਂਗੋ। ਮੈਂਗੋ ਨੂੰ ਪਲੇਟ 'ਚ ਪਾ ਲਿਆ। ਹੁਣ ਇਸ ਨੂੰ 5 ਤੋਂ 6 ਘੰਟਿਆਂ ਲਈ ਧੁੱਪ ਵਿੱਚ ਚੰਗੀ ਤਰ੍ਹਾਂ ਰੱਖਾਂਗੇ ਤਾਂ ਕਿ ਪਾਪੜ ਬਣ ਕੇ ਤਿਆਰ ਹੋ ਜੇ। ਪਲੇਟ ਨੂੰ 5 ਤੋਂ 6 ਘੰਟਿਆਂ ਲਈ ਧੁੱਪ ਵਿੱਚ ਰੱਖਤਾ ਤਾਂ ਕਿ ਪਾਪੜ ਚੰਗੀ ਤਰ੍ਹਾਂ ਬਣ ਸਕੇ। 5 ਤੋਂ 6 ਘੰਟੇ ਧੁੱਪ ਵਿੱਚ ਰੱਖਣ ਤੋਂ ਬਾਅਦ ਮੈਂਗੋ ਪਾਪੜ ਬਣ ਕੇ ਤਿਆਰ ਹੈ। ਇਹਨਾਂ ਨੂੰ ਬਰੀਕ ਪੀਸ ਵਿੱਚ ਕੱਟ ਲਿਆ। ਤੁਸੀਂ ਵੀ ਘਰ ਵਿੱਚ ਹੈਲਦੀ ਰੈਸਪੀ ਬਣਾ ਸਕਦੇ ਹੋ।